ਅੱਜ ਮਾਨਯੋਗ ਸਾਡੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ। ਸਾਡੇ ਕੋਲ ajnala ਦੇ ਵਿੱਚ ਦੋ ਬਲਾਕ ਨੇ, ਰਮਦਾਸ ਤੇ ajnala. ਪੰਚਾਇਤ ਸਮਿਤੀ ਵਾਸਤੇ ਦੋਨਾਂ ਦੇ ਅਸੀਂ ਅਲੱਗ-ਅਲੱਗ ਨੋਮੀਨੇਸ਼ਨ ਸੈਂਟਰਸ ਬਣਾਏ ਨੇ। ਜਿਹੜਾ ਗੌਰਮੈਂਟ ਸਕੂਲਸ ਫੋਰ ਗਰਲਜ਼ ਹੈ, ਉਹਦੇ 'ਚ ਸਾਡੇ ਦੋਨੋਂ ਸੈਂਟਰ ਨੇ, ਰਮਦਾਸ ਦਾ ਅਲੱਗ ਹੈ, ਅਜਨਾਲੇ ਦਾ ਅਲੱਗ ਰੂਮ 'ਚ ਬਣਾਇਆ ਹੋਇਆ, ਪੂਰੀ ਸਮ ਹੈਗੀ ਹੈ। ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕੋਲ ਚਾਰ ਜ਼ੋਨ ਆਉਂਦੇ ਨੇ, ਜਿਹਦੇ 'ਚ ajnala, Ramdas, ਵਿਛੋਇਆ ਤੇ ਚਮਿਆਰੀ, ਇਹ ਚਾਰ ਨੇ। ਇਹ ਇਹਨਾਂ ਦੇ ਅੱਧੇ ਪਿੰਡ ਸਾਡੇ ਲੋਪੋਕੇ ਵਗੈਰਾ 'ਚ ਵੀ ਪੈਂਦੇ ਨੇ ਤੇ ਉਹਨਾਂ ਦਾ ਚਲੋ ਸਾਡੇ ਆਰ ਓ ਸਾਹਿਬ ਜਿਹੜੇ ਨੇ, ਉਹ ਜਿਹੜਾ ਨੋਮੀਨੇਸ਼ਨ ਪੇਪਰ ਲੈ ਰਹੇ ਨੇ, ਉਹ ਉੱਥੇ ਕਮਿਸ਼ਨ ਆਫਿਸ ਲੈ ਰਹੇ ਨੇ, ਲੇਕਿਨ ਇੱਥੇ ਅਸੀਂ ਪੰਚਾਇਤ ਸਮਿਤੀ ਦੇ ਨੋਮੀਨੇਸ਼ਨਸ ਪੱਤਰ ਜਿਹੜੇ ਕਰਾਂਗੇ। ਸਰਕਾਰ ਦੀਆਂ ਹਦਾਇਤਾਂ ਨੇ ਗਿਆਰਾਂ ਤੋਂ ਲੈ ਕੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਸਾਡਾ ਇਹ ਹੈਗਾ ਤੇ ਪੰਜ ਤਰੀਕ ਨੂੰ ਸਕਰੂਟਨੀ ਹੋਏਗੀ।
ਚੋਣ ਨਿਸ਼ਾਨ ਕਦੋਂ ਦਿੱਤੇ ਜਾਣਗੇ? ਕੀ ਪ੍ਰਕਿਰਿਆ ਰਹੇਗੀ ਇਲੈਕਸ਼ਨ ਦੀ ਸਰ?
ਹਾਂਜੀ,
ਚੋਣ ਨਿਸ਼ਾਨ ਕਦੋਂ ਅਲਾਟ ਕੀਤੇ ਜਾਣਗੇ? ਹੋਰ ਕੀ ਕੀ ਪ੍ਰਕਿਰਿਆ ਰਹੇਗੀ?
ਚੋਣ ਨਿਸ਼ਾਨ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਨਾਮਜ਼ਦਗੀ ਪੱਤਰ ਭਰਿਆ ਜਾਂਦਾ ਹੈ ਤਾਂ ਜਿਹੜੇ ਕੈਂਡੀਡੇਟ ਨੇ ਉਹਨਾਂ ਵੱਲੋਂ ਵੀ ਆਪਣਾ ਚੋਣ ਨਿਸ਼ਾਨ ਭਰ ਕੇ ਦਿੱਤਾ ਜਾ ਸਕਦਾ, ਉਹ ਵੀ ਜ਼ਰੂਰ ਦੇਣ, ਉਹਦੇ ਅਕੋਰਡਿੰਗਲੀ ਅਸੀਂ ਅਲੋਟ ਕਰਦੇ ਹਾਂ। ਨਹੀਂ ਫਿਰ ਜਿਹੜੇ ਸਿੰਬਲਸ ਨੇ ਉਹ ਅਕੋਰਡਿੰਗਲੀ ਜਿਸ ਦਿਨ ਅਸੀਂ ਵਿਡਰਾਲ ਕੈਂਡੀਡੇਟ ਕਰਕੇ ਕਰਨਾ ਹੁੰਦਾ, ਉਸ ਦਿਨ ਚੋਣ ਜਿਹੜੇ ਹੈਗੇ ਸਿੰਬਲ ਨੇ ਉਹ ਜਾਰੀ ਕਰ ਦਿੱਤੇ ਜਾਂਦੇ ਨੇ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਇਹਨਾਂ ਚੋਣਾਂ ਤੋਂ?
ਅਪੀਲ ਹੈ ਕਿ ਜਿਹੜਾ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣਾ ਹੈ, ਸਾਰੇ ਆਪਣੀ ਵੋਟ ਦਾ, ਮਤ ਅਧਿਕਾਰ ਦਾ ਵਰਤੋਂ ਕਰੋ ਤਾਂ ਜੋ ਸਾਡੀ ਜਿਹੜੀ ਡੈਮੋਕ੍ਰੇਸੀ ਹੈ ਉਸ ਨੂੰ ਅਸੀਂ ਜਿੰਦਾ ਰੱਖੀਏ। ਔਰ ਡੈਮੋਕ੍ਰੇਸੀ ਸਾਡੀ ਇੰਡੀਆ ਦੀ ਤੁਹਾਨੂੰ ਪਤਾ ਇੱਕ ਨੰਬਰ 'ਤੇ ਹੈ ਤੇ ਉਸ ਦਾ ਅਸੀਂ ਪੂਰਾ ਪੁਖਤਾ ਸਬੂਤ ਦੇ ਪਾਈਏ ਔਰ ਸਾਰੇ ਵੋਟਰ ਜ਼ਰੂਰ ਵੋਟ ਕਰੋ, ਜ਼ਰੂਰ ਤੇ ਜ਼ਰੂਰ ਕਰੋ, ਤਾਂ ਜੋ ਸਰਕਾਰ ਵੱਲੋਂ ਚੁਣੀ ਗਈ ਪੰਚਾਇਤ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਵਿੱਚ ਆਪਣਾ ਹਿੱਸਾ ਪਾ ਸਕੇ।
ਪੇਪਰਸ ਰਿਗਾਰਡਿੰਗ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਕਿਸ ਤਰੀਕੇ ਨਾਲ ਤੁਹਾਡੇ ਤੱਕ ਸੰਪਰਕ ਕਰੇਗਾ?
ਨਹੀਂ, ਸਾਡੇ ਵੱਲੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਸਾਡੇ ਜੇ ਡਾਕੂਮੈਂਟ ਲੈਣਾ ਸਾਡੇ ਕੋਲ ਕਿਸੇ ਟਾਈਮ ਵੀ ਲੈ ਸਕਦਾ, ਨਾਮਜ਼ਦਗੀ ਪੱਤਰ ਹੈ, ਅਨੈਕਸਚਰ ਹੈ, ਜਾਂ ਕਿਸੇ ਨੂੰ ਕੋਈ ਡਾਊਟ ਹੈ ਉਹ ਸਾਨੂੰ ਕਿਸੇ ਟਾਈਮ ਫੋਨ 'ਤੇ ਵੀ ਕੰਸਲਟ ਕਰ ਸਕਦਾ। ਅਸੀਂ ਵੱਧ ਤੋਂ ਵੱਧ ਨੋਮੀਨੇਸ਼ਨ ਕਰਵਾ ਕੇ free free and fair election ਕਰਵਾਵਾਂਗੇ।
ਥੋੜ੍ਹਾ ਫੋਨ ਹੈਗਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੀ ਤਿਆਰੀ ਹੈ ਜੀ?
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਜਿਹੜੀ ਆ ਉਹ ਚੌਦਾਂ ਦਸੰਬਰ ਨੂੰ ਹੋ ਰਹੀ ਹੈ, ਜਿਹਦੀ ਕਿ ਅੱਜ ਇਲੈਕਸ਼ਨ ਪ੍ਰੋਸੈਸ ਜਿਹੜਾ ਅੱਜ ਸ਼ੁਰੂ ਹੋ ਚੁੱਕਾ। ਅੱਜ ਇੱਕ ਦਸੰਬਰ ਤੋਂ ਲੈ ਕੇ ਚਾਰ ਤੱਕ ਜਿਹੜਾ ਵਾ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣੇ।
ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਸਾ- ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ajnala ਦੇ ਵਿੱਚ ਜਿਹੜੇ ਆ ਜਮ੍ਹਾਂ ਕਰਾਏ ਜਾ ਅ, ਹੋ ਰਹੇ ਨੇ, ਜਿਹੜੇ ਕਿ ਬਲਾਕ ajnala ਤੇ ਬਲਾਕ ਰਮਦਾਸ ਦੇ ਟੋਟਲ ਚਾਰ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ ਨੇ ਤੇ ਤੇਤੀ ਜ਼ੋਨ ਜਿਹੜੇ ਨੇ ਉਹ ਬਲਾਕ ਸੰਮਤੀ ਦੇ ਨੇ। ਜਿਸ ਸੰਬੰਧ ਦੇ ਵਿੱਚ ਇੱਕ ਤਰੀਕ ਤੋਂ ਇੱਕ ਦਸੰਬਰ ਤੋਂ ਚਾਰ ਦਸੰਬਰ ਤੱਕ ਰੋਜ਼ਾਨਾ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਵਾ ਉਹ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਾਏ ਜਾ ਸਕਦੇ ਨੇ। ਜੇ ਸਕੂਲ ਦੇ ਵਿੱਚ ਅਸੀਂ ਸੁਰੱਖਿਆ ਦਾ ਜਿਹੜਾ ਪੂਰਾ ਇੰਤਜ਼ਾਮ ਕੀਤਾ ਹੈ ਤੇ ਹਰ ਕੋਈ ਇਲੈਕਸ਼ਨ ਲੜਨ ਦਾ ਚਾਹਵਾਨ ਜਿਹੜਾ ਵਾ ਉਹ ਇੱਥੇ ਆ ਕੇ ਆਪਣੇ ਜਿਹੜੇ ਆ ਨਾਮਜ਼ਦਗੀ ਪੱਤਰ ਦਾਖਲ ਕਰਾ ਸਕਦਾ।
ਚੌਦਾਂ ਤਰੀਕ ਨੂੰ ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਕਿਉਂਕਿ ਉਸ ਦਿਨ ਵੱਡੀ ਜ਼ਿੰਮੇਵਾਰੀ ਹੈ ਤੁਹਾਡੀ?
ਅ, ਬਿਲਕੁਲ ਜੀ, ਚੌਦਾਂ ਤਰੀਕ ਨੂੰ ਜਿਸ ਦਿਨ ਇਲੈਕਸ਼ਨ ਵੋਟਾਂ ਪੈਣੀਆਂ ਨੇ, ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪਾਈਆਂ ਜਾਣਗੀਆਂ।
ਹਾਂਜੀ ਬਾਜਵਾ ਸਾਹਿਬ। ਹਾਂਜੀ ਹਾਂਜੀ।
ਤੇ ਜਿਹੜੇ ਅ, ਜਿੰਨੇ ਵੀ ਏਰੀਆ ਵਾ, ਸਾਰੇ ਏਰੀਆ ਦੇ ਵਿੱਚ ਸੈਂਸਿਟਿਵ ਤੇ ਹਾਈਪਰ
ਤੇ ਉਧਰ ਸਰਪੰਚ ਵੱਲ।
ਅੱਠ ਹਜ਼ਾਰ ਬਾਅਦ ਕਰੀਏ।
ਸੈਂਸਿਟਿਵ ਜਿਹੜੇ ਆ ਅਸੀਂ ਪੋਲਿੰਗ ਸਟੇਸ਼ਨਾਂ ਦੀ ਜਿਹੜੀ ਆ ਉਹ ਅ, ਸ਼ਨਾਖਤ ਜਿਹੜੀ ਅਸੀਂ ਕਰ ਚੁੱਕੇ ਆ ਤੇ ਨੋਰਮ ਮੁਤਾਬਕ ਅਸੀਂ ਉੱਥੇ ਜਿਹੜੀ ਆ
ਹਾਂ ਹਾਂ, ਮੈਂ ਇੱਕ ਮਿੰਟ ਚ ਬੈਠਾ।
ਬੜੋ।
ਡਿਊਟੀ ਲਗਾਵਾਂਗੇ। ਇਸ ਤੋਂ ਇਲਾਵਾ ਇੱਕ ਦਸੰਬਰ ਤੋਂ ਲੈ ਕੇ ਚੌਦਾਂ ਦਸੰਬਰ ਤੱਕ ਇਲਾਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਪੈਸ਼ਲ ਨਾਕਾਬੰਦੀ ਕਰਕੇ ਤੇ ਸਪੈਸ਼ਲ ਗਸ਼ਤ ਪਾਰਟੀਆਂ, ਪੈਟਰੋਲਿੰਗ ਪਾਰਟੀਆਂ ਲਾ ਕੇ ਜਿਹੜੀ ਆ ਉਹ ਅ, ਸ- ਲੋਕਾਂ ਦੀ ਸੁਰੱਖਿਆ ਦਾ ਜਿਹੜਾ ਵਾ ਉਹ ਪੂਰਾ ਖਿਆਲ ਰੱਖਿਆ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.